Great Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਤੋਂ। ਇੱਕ ਮੁੱਖ ਚੌਂਕ ਹੈ ਜੋ ਕਿ ਇਸ ਵਕਤ ਪੂਰੇ ਤਰੀਕੇ ਦੇ ਨਾਲ ਜਾਮ ਕਰ ਦਿੱਤਾ ਗਿਆ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਜੋ ਇਹ ਲੁਧਿਆਣੇ ਦਾ ਭਾਰਤ ਨਗਰ ਚੌਂਕ ਹੈ, ਚਾਰੋਂ ਤਰਫੋਂ ਤੋਂ ਇਸ ਵਕਤ ਇਹਨੂੰ ਬੰਦ ਕੀਤਾ ਗਿਆ ਹੈ। ਸੋ ਜੋ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਚੌਂਕ ਬੰਦ ਕਿਉਂ ਕੀਤਾ ਗਿਆ ਵਾ। ਦੇਖ ਸਕਦੇ ਹੋ ਕਿ ਰੋਸ ਪ੍ਰਦਰਸ਼ਨ ਇਸ ਵਕਤ ਇੱਥੇ ਕਾਫੀ ਜ਼ਿਆਦਾ ਦਿਖਾਈ ਦੇ ਰਿਹਾ ਵਾ। ਲੋਕ ਭਾਰੀ ਗਿਣਤੀ ਦੇ ਵਿੱਚ, ਪੂਰੇ ਚੌਂਕ ਨੂੰ ਚਾਰੋਂ ਤਰਫਾਂ ਤੋਂ ਬੰਦ ਕੀਤਾ ਹੋਇਆ ਵਾ ਔਰ ਦੇਖ ਸਕਦੇ ਹੋ ਕਿ ਇਸ ਪਾਸੇ ਜੋ ਕਿ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ ਔਰ ਜੋ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਕਿ ਜੋ ਅੱਜ ਦਲਿਤ ਭਾਈਚਾਰੇ ਦੇ ਵੱਲੋਂ ਜੋ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਬੀਤੇ ਦਿਨ, ਜੋ ਕਿ ਫਿਲੌਰ ਦੇ ਨਜ਼ਦੀਕ ਨੰਗਲ ਪਿੰਡ ਦੇ ਵਿੱਚ ਡਾਕਟਰ BR Ambedkar ਦੀ ਮੂਰਤੀ ਨੂੰ ਤੋੜਿਆ ਗਿਆ ਸੀ। ਉਸ ਦੇ ਉੱਤੇ ਜੋ ਕਿ ਨਾਅਰੇ ਲਿਖੇ ਗਏ ਸੀ ਖਾਲਿਸਤਾਨ ਸੰਬੰਧੀ ਔਰ ਉਸ ਤੋਂ ਬਾਅਦ ਜੋ ਕਿ ਦਲਿਤ ਭਾਈਚਾਰੇ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ ਸੀ ਔਰ ਇਸ ਤੋਂ ਬਾਅਦ ਲਗਾਤਾਰ ਜੋ ਦੇਖ ਸਕਦੇ ਹੋ ਕਿ ਦਲਿਤ ਭਾਈਚਾਰੇ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਇਸ ਵਕਤ ਇਹ ਲੁਧਿਆਣੇ ਦੀਆਂ ਤਸਵੀਰਾਂ ਨੇ ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ ਔਰ ਇਸ ਵਕਤ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੀ ਇੱਥੇ ਮੌਜੂਦ ਨੇ ਔਰ ਦਲਿਤ ਭਾਈਚਾਰੇ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦੂਸਰੇ ਪਾਸੇ ਦੀਆਂ ਦਿਖਾ ਦਿੰਦੇ ਆ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਦੂਸਰੇ ਪਾਸੇ ਦੀਆਂ ਕਿ ਇਹ ਜੋ ਚੌਂਕ ਨੇ, ਜੋ ਭਾਰਤ ਨਗਰ ਚੌਂਕ ਹੈ, ਸਭ ਤੋਂ ਵੱਡਾ ਚੌਂਕ ਲੁਧਿਆਣੇ ਦਾ ਇਸ ਨੂੰ ਕਿਹਾ ਜਾਂਦਾ ਵਾ ਔਰ ਇਹ ਚਾਰੇ ਪਾਸੇ ਤੋਂ ਤਸਵੀਰਾਂ ਦੇਖ ਸਕਦੇ ਹੋ, ਚਾਰੇ ਪਾਸੇ ਤੋਂ ਇਸ ਨੂੰ ਬੰਦ ਕੀਤਾ ਹੋਇਆ ਵਾ। ਦੂਸਰੀ ਤਰਫ ਵੀ ਤੁਹਾਨੂੰ ਲੈ ਚੱਲਦੇ ਹਾਂ, ਦੂਸਰੀ ਤਰਫ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਜੋ ਇਹ ਚੌਂਕ ਮੁੱਖ ਚੌਂਕ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਇੱਥੋਂ ਦੀ ਲੋਕ ਨਿਕਲਦੇ ਨੇ ਔਰ ਜੋ ਇਸ ਵਕਤ ਇਸ ਨੂੰ ਪੂਰਨ ਬੰਦ ਕੀਤਾ ਗਿਆ ਹੈ ਦਲਿਤ ਭਾਈਚਾਰੇ ਦੇ ਵੱਲੋਂ। ਇਹ ਚੌਂਕ ਹੈ ਜੋ ਇਸ ਤੋਂ ਪਹਿਲਾਂ ਰੋਸ ਪ੍ਰਦਰਸ਼ਨ ਜੋ ਸ਼ਾਂਤੀਮਈ ਵਜੋਂ ਕੀਤਾ ਜਾ ਰਿਹਾ ਸੀ, ਪਰ ਇਸ ਤੋਂ ਬਾਅਦ ਜੋ ਕਿ ਜੋ ਇਸ ਪ੍ਰਦਰਸ਼ਨ ਨੇ ਰੂਪ ਹੈ ਜੋ ਹੰਗਾਮੀ ਲੈ ਲਿਆ ਔਰ ਪੂਰਨ ਬੰਦ ਕਰ ਦਿੱਤਾ ਗਿਆ ਵਾ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਜੋ ਦੇਖ ਸਕਦੇ ਹੋ ਕਿ ਭੀੜ ਲੱਗਦੀ ਜਾ ਰਹੀ ਹੈ, ਕਿਉਂਕਿ ਲੋਕ ਨੇ ਜੋ ਇਸ ਵਕਤ ਕਾਫੀ ਜ਼ਿਆਦਾ ਪਰੇਸ਼ਾਨ ਦਿਖਾਈ ਦੇ ਰਹੇ ਨੇ, ਕਿਉਂਕਿ ਦਲਿਤ ਭਾਈਚਾਰੇ ਦੇ ਵੱਲੋਂ ਇਹ ਜੋ ਪੂਰਨ ਬੰਦ ਇਸ ਵਕਤ ਇਹ ਚੌਂਕ ਹੈ ਜੋ ਕਰ ਦਿੱਤਾ ਗਿਆ ਵਾ ਔਰ ਜੋ ਮੰਗ ਸੀ ਕਿ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਜੋ ਗੁਰਪਤਵੰਤ ਪੰਨੂ ਹੈ ਜੋ ਵਿਦੇਸ਼ ਦੇ ਵਿੱਚ ਬੈਠ ਕੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਵੀ ਉਸ ਦੇ ਵੱਲੋਂ ਵਾਇਰਲ ਕੀਤੀ ਗਈ ਸੀ ਔਰ ਵੀਡੀਓ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਜੋ ਡਾਕਟਰ BR Ambedkar ਹੈ, ਉਹਨਾਂ ਬਾਰੇ ਮੰਦੀ ਸ਼ਬਦਾਵਲੀ ਦੀ ਵੀ ਵਰਤੋਂ ਕੀਤੀ ਗਈ ਸੀ, ਜਿਸ ਦੇ ਵਜੋਂ ਦਲਿਤ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਜੋ ਰੋਸ ਦੇਖਣ ਨੂੰ ਮਿਲਿਆ। ਔਰ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਮੁੜ ਤੋਂ ਲੈ ਚੱਲਦੇ ਹਾਂ, ਜਿੱਥੇ ਕਿ ਜੋ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜੋ ਪਹੁੰਚੇ ਨੇ ਔਰ ਮੰਗ ਪੱਤਰ ਹੈ ਜੋ ਉਹਨਾਂ ਨੂੰ ਦੇਣ ਦੀ ਗੱਲ ਸੀ ਔਰ ਮੰਗ ਪੱਤਰ ਦੇ ਲਈ ਉਹਨਾਂ ਨੂੰ ਸੱਦਿਆ ਗਿਆ ਸੀ, ਪਰ ਸਮੇਂ ਸਿਰ ਨਾ ਪਹੁੰਚਣ ਕਰਕੇ ਜੋ ਕਿ ਰੋਸ ਪ੍ਰਦਰਸ਼ਨ ਹੈ ਜੋ ਕਿ ਬੰਦ ਦੇ ਵਿੱਚ ਤਬਦੀਲ ਹੋ ਗਿਆ ਸੀ। ਔਰ ਤਸਵੀਰਾਂ ਇਸ ਵਕਤ ਲੁਧਿਆਣੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਜੋ ਇਸ ਵਕਤ ਦੇਖ ਸਕਦੇ ਹੋ ਕਿ ਇਸ ਵਕਤ ਗੱਲਬਾਤ ਦਾ ਦੌਰ ਚੱਲ ਰਿਹਾ ਹੈ, ਗੱਲਬਾਤ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਇਹ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲੁਧਿਆਣਾ ਤੋਂ ਔਰ ਗੱਲਬਾਤ ਕੀਤੀ ਜਾ ਰਹੀ ਹੈ। ਅੱਗੇ ਚੱਲ ਜਾ, ਵੜ ਜਾਓ।
ਜੇ ਤੁਸੀਂ ਪਿੱਛੇ ਨੂੰ ਆ ਜਾਓ, ਇੱਥੇ ਆਓ।
ਜੀ ਜੀ।
ਇੱਧਰੋਂ ਘੁੰਮ ਕੇ ਆਓ ਜਰਾ, ਇੱਥੇ ਇੱਧਰੋਂ ਆਓ ਵੀਰੇ, ਇੱਧਰੋਂ ਆਓ, ਬੈਕ ਨੂੰ ਆਓ।
ਸੋ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ ਔਰ ਜੋ ਇਹ ਗੱਲ ਕਹੀ ਜਾ ਰਹੀ ਹੈ ਕਿ ਗ੍ਰਿਫਤਾਰੀ ਹੈ ਜੋ ਕਿ ਜਲਦੀ ਉਸ ਦੀ ਕੀਤੀ ਜਾਵੇ, ਰੈੱਡ ਨੋਟਿਸ ਉਸ ਦੇ ਖਿਲਾਫ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਜਾਵੇ, ਕਿਉਂਕਿ ਲਗਾਤਾਰ ਜੋ ਇਹ ਗੱਲ ਦੇਖਣ ਨੂੰ ਮਿਲ ਰਹੀ ਹੈ ਕਿ 26 ਜਨਵਰੀ ਨੂੰ ਵੀ ਇਸੇ ਤਰੀਕੇ ਦੀ ਜੋ ਇੱਕ ਗਤੀਵਿਧੀ ਹੋਈ ਸੀ।
ਕੈਨੇਡਾ ਦੇ ਵਿੱਚ ਵੀਡੀਓ ਪਾਈ ਹੈ 14, ਚਲੋ ਕਿਸੇ ਕੰਟਰੀ ਦੀ, ਮੈਂ 14 ਅਪ੍ਰੈਲ ਤੱਕ ਪੰਜਾਬ ਦੇ ਅੰਦਰ ਜਿੰਨੇ ਬੁੱਤ ਹੈ
ਸੋ ਇਸ ਵਕਤ ਜੋ ਗੱਲਬਾਤ ਕੀਤੀ ਜਾ ਰਹੀ ਹੈ ਔਰ ਸਾਰੀ ਗੱਲ ਦੱਸੀ ਜਾ ਰਹੀ ਹੈ। ਸੋ ਇੱਕ ਗੱਲ ਦੇਖਣ ਨੂੰ ਮਿਲੀ ਸੀ ਕਿ ਜੋ ਬੁੱਤ ਨੇ 14 ਤਰੀਕ ਨੂੰ ਤੋੜਨ ਦੀ ਗੱਲ ਕਹੀ ਗਈ ਸੀ ਔਰ ਉਸ ਸੰਬੰਧੀ ਹੁਣ ਗੱਲਬਾਤ ਕੀਤੀ ਜਾ ਰਹੀ ਹੈ।
ਸਮਾਜ ਭੜਕ ਗਿਆ ਤੇ ਸਰਕਾਰ ਦੇ ਹੱਥ ਬਸ ਨਹੀਂ ਰਹਿਣਾ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਤੋਂ ਸੀਐਮ ਸਾਹਿਬ ਤੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ
ਸੋ ਬਿਲਕੁਲ ਗੱਲਬਾਤ ਕਰਦੇ ਹਾਂ ਜੋ ਸੰਵਿਧਾਨ ਬਚਾਓ ਮੋਰਚਾ ਦੇ ਸਦੱਸਿਆ ਨੇ। ਜੋ ਇਹ ਪੂਰਾ ਕਾਰਜਕ੍ਰਮ ਹੈ, ਇਸ ਬਾਰੇ ਦੱਸੋ ਕਿ ਇਹ ਜੋ ਬੰਦ ਕਿਉਂ ਕੀਤਾ ਗਿਆ ਵਾ ਭਾਰਤ ਨਗਰ ਚੌਂਕ ਨੂੰ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਦਾ Great Punjab ਚੈਨਲ ਦਾ। ਦੂਜਾ ਮੈਂ ਇਹ ਦੱਸਣਾ ਚਾਹਾਂਗਾ, ਸੰਵਿਧਾਨ ਬਚਾਓ ਮੋਰਚੇ ਵੱਲੋਂ ਬੜੇ ਸ਼ਾਂਤੀਮਈ ਤਰੀਕੇ ਨਾਲ ਪ੍ਰੋਟੈਸਟ ਹੋ ਰਿਹਾ ਸੀ ਸਵੇਰ ਦਾ। ਅਸੀਂ ਡੀਸੀ ਜਾਂ ਸੀਪੀ ਸਾਹਿਬ ਨੂੰ ਕਿਹਾ ਸੀ ਵੀ ਸਾਡੇ ਕੋਲ ਆ ਕੇ ਮੰਗ ਪੱਤਰ ਲੈ ਕੇ ਜਾਓ। ਉਹ ਮੰਗ ਪੱਤਰ ਕੀ ਹੈ? ਬਾਬਾ ਸਾਹਿਬ ਅੰਬੇਡਕਰ ਜੀ ਦਾ ਅਪਮਾਨ ਜੋ 26 ਜਨਵਰੀ ਨੂੰ ਹੋਇਆ ਸੀ, ਅੱਜ ਬਟਾਲੇ ਦੀ ਖਬਰ ਵੀ ਆ ਗਈ ਹੈ, 2 ਦਿਨ ਪਹਿਲਾਂ ਫਿਲੌਰ ਕੋਲ ਨੰਗਲ ਪਿੰਡ 'ਚ ਹੋਇਆ ਸੀ, ਉਹਦੇ ਰੋਸ ਵਜੋਂ ਅੱਜ ਧਰਨਾ ਦਿੱਤਾ ਸੀ। ਤੇ ਡੀਸੀ ਔਰ ਸੀਪੀ ਸਾਹਿਬ, ਪੰਜਾਬ ਸਰਕਾਰ ਸੁੱਤੀ ਪਈ ਹੈ। ਹੁਣ ਦੇਖਿਆ ਵੀ ਕੁਝ ਦੇਰ ਪਹਿਲਾਂ ਚਲੋ ਡੀਸੀ ਸਾਹਿਬ ਆ ਗਏ, ਉਹਨਾਂ ਦਾ ਧੰਨਵਾਦ ਹੈ, ਪਰ ਜਦੋਂ ਉਹ ਆਏ ਨਹੀਂ, ਸਵੇਰ ਦੇ ਅਸੀਂ ਬੈਠੇ ਬੜੇ ਸ਼ਾਂਤੀਮਈ ਤਰੀਕੇ ਨਾਲ, ਤੇ ਉਸ ਤੋਂ ਬਾਅਦ ਅਸੀਂ ਭਾਰਤ ਚੌਂਕ, ਜਿਹੜਾ ਸੰਵਿਧਾਨ ਚੌਂਕ ਹੈ, ਭਾਰਤ ਨਗਰ ਚੌਂਕ, ਉਹਨੂੰ ਅਸੀਂ ਜਾਮ ਕੀਤਾ। ਔਰ ਉਹਦੇ ਨਾਲ ਇਹ ਵੀ ਦੱਸ ਰਹੇ ਵੀ ਅਸੀਂ ਸਕੂਲ ਬੱਸਾਂ, ਐਂਬੂਲੈਂਸ ਵਗੈਰਾ ਉਹ ਅਸੀਂ ਕੱਢਦੇ ਰਹੇ ਹਾਂ। ਸਾਡੀ ਮੰਗ ਇੱਕੋ ਹੀ ਹੈ ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ, ਪੰਨੂ ਅੱਤਵਾਦੀ ਨੂੰ ਪੰਜਾਬ 'ਚ ਲਿਆਇਆ ਜਾਵੇ, ਉਹ 'ਤੇ ਸਖਤ ਤੋਂ ਸਖਤ ਧਾਰਾ ਲਾ ਕੇ ਉਹਨੂੰ ਅੰਦਰ ਕੀਤਾ ਜਾਵੇ, ਕਦੇ ਬਾਹਰ ਹੀ ਨਾ ਆਵੇ। ਔਰ ਪੰਜਾਬ ਸਰਕਾਰ ਜਾਗੇ, ਸੁੱਤੀ ਪਈ ਸਰਕਾਰ ਹੈ, ਉਹਨੂੰ ਜਾਗਣਾ ਚਾਹੀਦਾ। 26 ਜਨਵਰੀ ਨੂੰ ਵੀ ਨਹੀਂ ਜਾਗੇ, ਹੁਣ ਵੀ ਨਹੀਂ ਜਾਗੇ, ਤਾਂ ਮੈਂ ਇਸ ਗੱਲੋਂ ਹੈਰਾਨ ਹਾਂ, ਜਾਗੇ ਕਦੋਂ ਜਾਗਣਗੇ?
ਘਟਨਾ ਤੋਂ ਬਾਅਦ ਇੱਕ ਵੀਡੀਓ ਰਿਲੀਜ਼ ਕੀਤੀ ਜਾਂਦੀ ਜਿਸ ਵਿੱਚ ਕਿਹਾ ਜਾਂਦਾ ਹੈ ਕਿ 14 ਤਰੀਕ ਨੂੰ ਵੱਧ ਤੋਂ ਵੱਧ ਬੁੱਤ ਤੋੜੇ ਜਾਣ, ਇਸ ਦੇ ਬਾਰੇ ਕੀ ਕਹੋਗੇ?
ਇਸ ਦੇ ਬਾਰੇ ਦੇਖੋ, ਜਿੱਥੇ ਚੈਲੰਜ ਦੀ ਗੱਲ ਹੈ ਤੇ ਸਾਡਾ ਸਮਾਜ ਬੜਾ ਮਾਰਸ਼ਲ ਹੈ, ਅਸੀਂ ਯੋਧਿਆਂ ਦੀ ਕੌਮ ਹੈ। ਬਾਬਾ ਸਾਹਿਬ ਅੰਬੇਡਕਰ ਜੀ ਨੇ ਭਾਰਤੀ ਸੰਵਿਧਾਨ ਲਿਖ ਕੇ ਯੋਗਤਾ ਸਾਬਤ ਕੀਤੀ, ਸ਼ਹੀਦ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਸਾਹਿਬ ਦਾ ਸੀਸ ਲੈ ਕੇ ਬਹਾਦਰੀ ਸਾਬਤ ਕੀਤੀ। ਤੇ ਕੋਈ ਗੱਲ ਨਹੀਂ, ਫਿਰ ਜੇ ਇੱਦਾਂ ਦੀ ਗੱਲ ਹੈ, ਫਿਰ ਜੇ ਬੰਦੇ ਦੇ ਪੁੱਤ ਹੈ, ਫਿਰ ਟਾਈਮ ਪਾ ਕੇ ਆਉਣ, ਉਹ ਦੱਸਣ ਵੀ ਅਸੀਂ ਬਾਬਾ ਸਾਹਿਬ ਦਾ ਸਟੈਚੂ ਜਿਹੜਾ ਵਾ ਉਹਦੇ ਨਾਲ ਅਸੀਂ ਛੇੜਖਾਨੀ ਕਰਨੀ ਹੈ। ਤੇ ਇਹ ਯਕੀਨ ਮੰਨਿਓ ਵੀ ਜੇ ਉਹ ਆਪਣੇ ਆਪ 'ਚ ਨਕਲੀ ਅੱਤਵਾਦੀ ਕਹਿੰਦੇ ਆ ਤੇ ਉਹਨਾਂ ਨੂੰ ਇਹ ਸਬਕ ਸਿਖਾ ਦਾਂਗੇ ਫਿਰ ਅਸੀਂ, ਕਿਉਂਕਿ ਅਸੀਂ ਇਹ ਦੇਸ਼ ਦੇ ਮੂਲ ਨਿਵਾਸੀ ਹਾਂ। ਜੇ ਸ਼ਾਂਤ ਹੈ ਤਾਂ ਮਤਲਬ ਇਹ ਨਾ ਸਮਝੋ ਵੀ ਐਵੇਂ ਬੈਠੇ ਆ।
ਸੋ ਕਿਵੇਂ ਦੇਖ ਰਹੇ ਹੋ ਇਸ ਪੂਰੀ ਘਟਨਾ ਨੂੰ? ਕਿਉਂਕਿ ਇੱਕ ਤੋਂ ਬਾਅਦ ਇੱਕ ਲਗਾਤਾਰ ਘਟਨਾਵਾਂ ਹੋ ਰਹੀਆਂ ਵਾ। ਅੱਜ ਰੋਸ ਪ੍ਰਦਰਸ਼ਨ ਪੂਰੇ ਪੰਜਾਬ 'ਚ ਜਗ੍ਹਾ ਜਗ੍ਹਾ ਤੇ ਹੋ ਰਿਹਾ, ਪਰ ਇਸ ਦੌਰਾਨ ਬਟਾਲੇ ਦੇ ਵਿੱਚ ਇੱਕ ਵਾਰ ਫੇਰ ਤੋਂ ਜੋ ਮੂਰਤੀ ਹੈ ਡਾਕਟਰ BR ਅੰਬੇਡਕਰ ਦੀ, ਖੰਡਿਤ ਕਰ ਦਿੱਤੀ ਜਾਂਦੀ ਹੈ।
ਦੇਖੋ, ਪੰਜਾਬ ਦੇ ਲੋਕਾਂ ਨੂੰ ਮੈਂ ਫਿਰ ਇੱਕ ਵਾਰੀ ਤੁਹਾਡੇ ਚੈਨਲ ਦੇ ਮਾਧਿਅਮ ਕਹਿ ਰਿਹਾ ਵੀ ਸ਼ਾਂਤੀ ਆਪਾਂ ਬਣਾਏ ਰੱਖਣੀ ਹੈ। ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਸਰਕਾਰ ਨੂੰ ਵੀ ਪੰਨੂ ਨੂੰ ਔਰ ਅੱਤਵਾਦੀਆਂ ਨੂੰ ਨੱਥ ਪਾਈ ਜਾਵੇ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਪਰ ਪੰਜਾਬ ਗੁਰੂਆਂ ਦੀ ਧਰਤੀ ਹੈ, ਵਾਲਮੀਕੀ, ਰਵਿਦਾਸੀਏ, ਸਿੱਖ, ਕੋਈ ਵੀ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਜਾਤਾਂ ਔਰ ਸਾਰੇ ਬੜੇ ਆਪਸੀ ਭਾਈਚਾਰੇ ਨਾਲ ਰਹਿੰਦੇ ਆ ਔਰ ਭਾਈਚਾਰੇ ਨਾਲ ਹੀ ਅਸੀਂ ਰਵਾਂਗੇ। ਪਰ ਜੇ ਕੋਈ ਬਾਬਾ ਸਾਹਿਬ ਪ੍ਰਤੀ ਗੱਲ ਆਏਗੀ, ਜੇ ਕੋਈ ਚੈਲੰਜ ਕਰੇਗਾ, ਸਾਨੂੰ ਚੈਲੰਜ ਕਰਕੇ ਆਏਗਾ, ਫਿਰ ਅਸੀਂ ਉਹਨੂੰ ਦੇਖਾਂਗੇ ਉਸ ਹਿਸਾਬ ਨਾਲ, ਪਰ ਆਵੇ ਚੈਲੰਜ ਕਰਕੇ।
ਸੋ ਬਿਲਕੁਲ, ਜੋ ਇਸ ਵਕਤ ਤਸਵੀਰਾਂ ਦੁਬਾਰਾ ਦਿਖਾ ਦਿੰਦੇ ਹਾਂ, ਤੁਹਾਡੇ ਨਾਲ ਗੱਲਬਾਤ ਚੱਲ ਰਹੀ ਹੈ। ਇਸ ਵਕਤ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਇੱਥੇ ਮੌਜੂਦ ਨੇ ਔਰ ਜੋ ਗੱਲਬਾਤ ਕੀਤੀ ਜਾ ਰਹੀ ਹੈ ਔਰ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਜੋ ਸਮਝਾਇਆ ਜਾ ਰਿਹਾ ਹੈ ਕਿ ਅਜਿਹੀ ਦੇਖ ਸਕਦੇ ਹੋ ਕਿ ਇਸ ਵਕਤ ਜੋ ਗੱਲਬਾਤ ਲਗਾਤਾਰ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਸਮਾਪਤ ਕੀਤਾ ਔਰ ਇੱਕ ਜੋ ਮੈਮੋਰੈਂਡਮ ਦਿੱਤਾ ਗਿਆ। ਜੋ ਇੱਕ ਮੈਮੋਰੈਂਡਮ ਦਿੱਤਾ ਗਿਆ ਹੈ, ਕਿਉਂਕਿ ਜੋ ਮੰਗ ਸੀ ਸਵੇਰ ਦੀ ਇਹੀ ਸੀ ਕਿ ਜੋ ਲੋਕ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਵੈ। ਇਸ ਦੇ ਪਿੱਛੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ। ਔਰ ਇਹ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਮਾਹੌਲ ਹੈ ਕਾਫੀ ਜ਼ਿਆਦਾ ਭਖਿਆ ਹੋਇਆ ਦਿਖਾਈ ਦੇ ਰਿਹਾ ਵਾ ਔਰ ਇਹ ਮੰਗ ਪੱਤਰ ਹੈ ਜੋ ਇਸ ਵਕਤ ਸੌਂਪਿਆ ਜਾ ਰਿਹਾ ਵਾ।
ਕੀ ਕਰੀ ਜਾਂਦੇ ਆ ਯਾਰ ਬੰਦੇ?
ਤੁਹਾਡੇ ਸਾਹਮਣੇ ਇਹ ਜੋ ਲੁਧਿਆਣੇ ਤੋਂ ਤਸਵੀਰਾਂ ਨੇ, ਜਿਸ ਦੇ ਵਿੱਚ ਕਿ ਲੁਧਿਆਣਾ ਤੋਂ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਮੌਜੂਦ ਨੇ। ਸੋ ਇਹ ਤਸਵੀਰਾਂ ਨੇ ਲੁਧਿਆਣੇ ਦੀਆਂ, ਜਿੱਥੇ ਕਿ ਮੈਮੋਰੈਂਡਮ ਇਸ ਵਕਤ ਇੱਕ ਦਿੱਤਾ ਗਿਆ ਵਾ।
ਉਹ ਫੋਟੋ ਸਹੀ ਤਰ੍ਹਾਂ ਕਰਾ ਲਓ।
ਆ ਦੇਖ ਸਕਦੇ ਹੋ ਕਿ ਜੋ ਇਹ ਮੰਗ ਕੀਤੀ ਜਾ ਰਹੀ ਹੈ ਕਿ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਮੈਮੋਰੈਂਡਮ ਹੈ ਜੋ ਕਿ ਦਿੱਤਾ ਗਿਆ ਹੋਇਆ ਹੈ। ਫਰੇਮ। ਉਸ ਤਸਵੀਰਾਂ ਨੇ ਜੋ ਕਿ ਲੁਧਿਆਣੇ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹ ਲੁਧਿਆਣਾ ਤੋਂ ਜੋ ਕਿ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ, ਜਿਨ੍ਹਾਂ ਨੂੰ ਇਸ ਵਕਤ ਇੱਕ ਮੈਮੋਰੈਂਡਮ ਸੌਂਪਿਆ ਗਿਆ ਹੈ ਔਰ ਗੱਲਬਾਤ ਕੀਤੀ ਜਾ ਰਹੀ ਹੈ। ਦੇਖਦੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜੋ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ ਔਰ ਆਸ਼ਵਾਸਨ ਦਿੱਤਾ ਗਿਆ ਵਾ। ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਜੀ ਦੇ ਨਾਲ, ਕਿਉਂਕਿ ਜੋ ਗੱਲਬਾਤ ਉਹਨਾਂ ਦੀ ਹੋਈ ਹੈ ਹੁਣ ਮੋਰਚੇ ਦੇ ਲੋਕਾਂ ਦੇ ਨਾਲ।
ਹਾਂਜੀ ਜੀ ਸਰ, ਜੀ ਸਰ, ਕੀ ਕਹਿਣਾ ਚਾਹੁੰਦੇ, ਜਿਹੜਾ ਮੰਗ ਪੱਤਰ ਦਿੱਤਾ ਗਿਆ, ਤੁਹਾਨੂੰ ਰੋਡ ਬੰਦ ਕੀਤਾ ਗਿਆ?
ਨਹੀਂ, ਬਿਲਕੁਲ, ਇਹ ਮੰਗ ਪੱਤਰ ਅੱਜ ਮੈਨੂੰ ਦਿੱਤਾ ਗਿਆ ਹੈ। ਉਹਨਾਂ ਦੀ ਭਾਵਨਾਵਾਂ ਨੂੰ ਹਰਟ ਹੋਇਆ ਉਹਨਾਂ ਨੂੰ, ਜਿਹੜੀ ਕਿ ਇੱਥੇ ਬਾਬਾ ਸਾਹਿਬ ਦੀ ਬੇਅਦਬੀ ਦਾ ਜਿਹੜਾ ਮਸਲਾ ਆਇਆ ਸੀ ਸਾਹਮਣੇ ਬਟਾਲਾ ਦੇ ਵਿੱਚ ਔਰ ਫਿਲੌਰ ਦੇ ਵਿੱਚ ਜਿਹੜੀ ਘਟਨਾਵਾਂ ਵਾਪਰੀ ਸੀ, ਉਹਦੇ ਕਰਕੇ ਅੱਜ ਰੋਸ ਪ੍ਰਦਰਸ਼ਨ ਹੈ। ਔਰ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਡੀਸੀ ਦੇ ਰਾਹੀਂ ਉਹਨਾਂ ਨੇ ਅੱਜ ਪੇਸ਼ ਕੀਤਾ ਹੈ ਔਰ ਅਸੀਂ ਅੱਜ ਹੀ ਇਹ ਸੀਐਮ ਆਫਿਸ ਦੇ ਵਿੱਚ ਇਹ ਮੰਗ ਪੱਤਰ ਨੂੰ ਅਸੀਂ ਭੇਜਾਂਗੇ ਔਰ ਆਪਣੀ ਰਿਕਮੈਂਡੇਸ਼ਨ ਦੇ ਨਾਲ ਭੇਜਾਂਗੇ ਕਿ ਸਖਤ ਤੋਂ ਸਖਤ ਕਾਰਵਾਈ, ਜਿਨ੍ਹਾਂ ਨੇ ਵੀ ਇਹ ਕੰਮ, ਜਿਨ੍ਹਾਂ ਨੇ ਵੀ ਇਹ ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਬਾਕੀ ਵੀ ਜਿਹੜੀ ਬਿਆਨਬਾਜ਼ੀ ਕਰਦੇ ਆ, ਜਿਹੜੀ ਕਿ ਉੱਥੋਂ ਬੈਠੇ, ਬਾਹਰੋਂ ਬੈਠੇ ਬਿਆਨਬਾਜ਼ੀ ਕਰਦੇ ਆ, ਉਹ ਵੀ ਅਸੀਂ, ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਸੀ, ਉਹਨਾਂ ਨੂੰ ਵੀ ਮੈਂ ਕਿਹਾ ਸਖਤ ਤੋਂ ਸਖਤ ਉਹਨਾਂ ਨੂੰ ਬਾਹਰੋਂ ਜਿਹੜਾ ਡੀਜੀਪੀ ਸਾਹਿਬ ਵੀ, ਪੰਜਾਬ ਸਰਕਾਰ ਉਹਨਾਂ ਨੂੰ ਐਕਸਟ੍ਰੈਡੀਸ਼ਨ ਦੀ ਕਾਰਵਾਈ ਵੀ ਚੱਲ ਰਹੀ ਹੈ, ਬਾਹਰੋਂ ਇੱਥੇ ਲਾ ਕੇ ਕਾਰਵਾਈ ਕਰਨ ਦੀ ਮੰਗ ਪੂਰੀ ਚੱਲ ਰਹੀ ਹੈ। ਔਰ ਅਸੀਂ ਇਹ ਮਾਨਯੋਗ ਸੀਐਮ ਸਾਹਿਬ ਨੂੰ ਅੱਜ ਹੀ ਸੀਐਮ ਦਫ਼ਤਰ ਦੇ ਵਿੱਚ ਪਹੁੰਚਦਾ ਕਰ ਦਾਂਗੇ ਤਾਂ ਕਿ ਸਖਤ ਤੋਂ ਸਖਤ ਕਾਰਵਾਈ ਇਸ ਚੀਜ਼ ਤੇ ਕਰੀ ਜਾ ਸਕੇ।
ਸਰ, ਧਰਨਾ ਚੁਕਵਾ ਦਿੱਤਾ ਗਿਆ ਹੁਣ ਤੁਹਾਡੇ ਵੱਲੋਂ? ਹਾਂਜੀ, ਜਿਹੜਾ ਪ੍ਰੋਟੈਸਟ ਚੱਕਿਆ ਜਾਊਗਾ ਹੁਣ ਜਿਹੜਾ?
ਮੇਰੀ ਬੇਨਤੀ ਹੈ ਕਿ ਆਪਾਂ ਲੋਕਾਂ ਨੂੰ ਖੱਜਲ ਖਵਾਰ ਨਾ ਕਰੀਏ, ਆਪਾਂ ਇਸ ਤੇ ਪੂਰੀ ਕਾਰਵਾਈ ਕਰੀਏ, ਇਸ ਤੇ ਜ਼ੋਰ ਪਾਈਏ, ਕਾਰਵਾਈ ਤੇ ਜ਼ੋਰ ਪਾਈਏ ਔਰ ਸਾਡੇ ਵੱਲੋਂ ਬਿਲਕੁਲ ਆਸ਼ਵਾਸਨ ਦਿੱਤਾ ਗਿਆ ਕਿ ਕੋਈ ਵੀ ਕਮੀ ਪੇਸ਼ੀ ਨਹੀਂ ਚੱਲੇਗੀ।